ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਆਏ ਆ ਸਾਡੇ ਇੱਥੇ ਬਣਿਆ ਹੋਇਆ ਇੱਕ ਆਈਲੈਂਡ ਜਿਹਾ, ਉੱਥੇ ਵਾਕ ਕਰਨ ਦੇ ਲਈ। ਬਹੁਤ ਸੋਹਣਾ ਆ। ਇੱਥੇ ਤੁਸੀਂ ਦੇਖ ਰਹੇ ਹੋ ਮੇਰੇ ਚਾਰੇ ਪਾਸੇ ਦਰਖਤ ਹੀ ਦਰਖਤ ਆ, ਇੱਧਰ ਵੀ ਤੇ ਉੱਧਰੋਂ ਆਇਆ 1 ਕਿਲੋਮੀਟਰ। ਕਾਫੀ ਲੰਬੀ ਟਨਲ ਜਿਹੀ ਆ ਇਹ ਤੇ ਬਹੁਤ ਸੋਹਣੀ ਆ। ਇੱਥੇ ਆਪਾਂ ਆਏ ਸੀ 7-8 ਸਾਲ ਪਹਿਲਾਂ ਸਾਈਕਲਿੰਗ ਕਰਨ ਦੇ ਲਈ। ਮੈਕਲੇਨ ਆਈਲੈਂਡ ਆ ਇਹ। ਉਦੋਂ ਤਾਂ ਵੀਡੀਓ ਵੂਡੀਓ ਚਲੋ ਕਿੱਥੇ ਬਣਾਈ ਹੋਣੀ ਆ, ਸਟੂਡੈਂਟ ਹੁੰਦੇ ਸੀ ਉਦੋਂ, ਪਰ ਸਾਈਕਲਿੰਗ ਕਰਨ ਜ਼ਰੂਰ ਆਏ ਸੀ ਅਸੀਂ। ਫੋਟੋਆਂ ਉਦੋਂ ਦੀਆਂ ਹੈਗੀਆਂ ਨੇ। ਸੋਹਣਾ ਫਨ ਸੀਗਾ ਇੱਥੇ। ਕ੍ਰਿਸਮਸ ਦੇ ਦਿਨਾਂ ਜਿਹਾਂ 'ਚ ਛੁੱਟੀਆਂ ਹੁੰਦੀਆਂ ਸਾਨੂੰ, ਉਦੋਂ ਆਏ ਸੀਗੇ ਤੇ ਉਦੋਂ ਵਧੀਆ ਫਨ ਹੋਇਆ। ਇੱਕ ਦਿਨ ਪੂਰਾ ਲਾ ਕੇ ਗਏ ਸੀ ਇੱਥੇ ਸਾਈਕਲ ਹਾਇਰ ਕਰਕੇ ਤੇ ਇਹਦੇ ਵਿੱਚ ਸਾਈਕਲਿੰਗ ਕੀਤੀ ਸੀ। ਇੱਥੇ ਕਾਫੀ ਵੱਡੀ ਜਗ੍ਹਾ ਹੈ, ਕਈ ਸੌ ਕਿੱਲਿਆਂ ਦੇ ਵਿੱਚ। ਤੇ ਹੁਣ ਅੱਜ ਵਾਕ ਕਰਨ ਲਈ ਆਇਆ, ਮੈਂ ਕਿਹਾ ਚਲੋ ਤੁਹਾਨੂੰ ਨਾਲ ਨਾਲ ਦਿਖਾ ਦਈਏ। ਆਹ ਲੱਕੜ ਆ ਇਹ ਦੇਖੋ, ਇਹ ਹੈਗੀ ਆ ਪਾਈਨ ਟਰੀ, ਖਾਸੀ ਮਜ਼ਬੂਤ ਲੱਕੜ ਆ ਇਹ। ਇਹ ਤੁਹਾਨੂੰ ਡਿੱਗੇ ਹੋਏ ਦਿਖਾਉਣਾ ਮੈਂ, ਇੱਕ ਮਿੰਟ। ਆਹ ਸੀ ਇਹਦੇ, ਆਹ ਆਪਣੇ ਤਾਂ ਕੀ ਖੰਜੂਰਾਂ ਜਿਹੀਆਂ ਕਹਿੰਦੇ ਹੁੰਦੇ ਆ। ਆਹ ਦੇਖੋ ਇਹਦੇ, ਮਨੀਕਰਨ ਸਾਹਿਬ ਕਣੀ ਜਾਂਦੇ ਹੁੰਦੇ ਸੀ ਜਦੋਂ, ਸੋ ਉੱਥੇ ਇਹ ਉੱਥੇ ਹੁੰਦੀਆਂ ਸੀ ਇਹ ਚੀਜ਼ਾਂ। ਤੇ ਬਾਕੀ ਸੋਹਣਾ ਮਾਹੌਲ ਦੇਖੋ, ਦੀਂਹਦੀ ਆ ਟਨਲ ਜੀ, ਕਿੱਡੀ ਦੂਰੋਂ ਆਏ ਆਪਾਂ ਵਾਕ ਕਰਦੇ ਕਰਦੇ। ਉਹ ਦੇਖੋ ਬਹੁਤ ਦੂਰ ਹੈ ਇਹ ਕਾਫੀ ਆ। ਆਹ ਕੀ ਲਿਖ ਕੇ ਲਾਇਆ ਹੋਇਆ? ਗੋਲਡਨ ਟ੍ਰੇਲ ਫੋਰੈਸਟ। ਠੀਕ ਹੈ, ਇਹ ਇੱਧਰ ਤੁਰਨ ਵਾਲਿਆਂ ਵਾਸਤੇ ਹੀ ਆ ਜੁਗਾੜ। ਬਾਹਰ ਹੀ ਨਿਕਲ ਆਏ ਆਪਾਂ ਹੁਣ ਜੰਗਲ ਦੇ ਵਿੱਚੋਂ। ਕੋਈ ਕਾਫੀ ਉੱਚੇ ਉੱਚੇ ਆ ਇਹ, ਮੈਨੂੰ ਲੱਗਦਾ 60 60 70 70 ਫੁੱਟੇ ਹੋਣੇ ਆ, ਇਹ ਨਹੀਂ ਪਤਾ ਵੱਧ ਹੋਣ। ਬਹੁਤ ਲੰਬੇ ਜਾਂਦੇ ਆ ਦਰਖਤ ਇਹ, ਜ਼ਿਆਦਾ ਹੀ ਹੋਣੇ ਆ ਯਾਰ, ਬਹੁਤ ਵੱਡੇ ਆ। ਜਿਵੇਂ ਕਹਿੰਦਾ ਪੱਗ ਲੈਂਦੀ ਆ ਦੇਖ ਕੇ, ਕਾਫੀ ਵੱਡੇ ਦਰਖਤ ਆ। ਉਹਦੇ ਦੇਖੋ ਸਾਈਕਲਿੰਗ ਵਾਲਾ ਆ ਗਿਆ। ਆਹ ਸਾਈਕਲਿੰਗ ਵਾਲੀ ਟ੍ਰੇਲ ਆ। ਆਹ ਸੀ ਲਿਖਿਆ ਹੋਇਆ ਨਾ, ਇਹ ਸਾਈਕਲ ਥਾਪਿਆ ਹੋਇਆ, ਮਤਲਬ ਇਹ ਸਾਈਕਲ ਵਾਲਿਆਂ ਦਾ ਰਸਤਾ। ਘੈਂਟ ਮਾਹੌਲ ਹੈ ਇੱਥੇ ਪੂਰਾ ਜਮਾਂ। ਹੁਣ ਕੁਆਇਟ ਜਿਹਾ ਆ। ਅੱਜ ਜਿਵੇਂ ਵੀਕ ਡੇ ਦੇ ਵਿੱਚ ਆਏ ਹਾਂ ਅਸੀਂ, ਬੁੱਧਵਾਰ, ਤਾਂ ਕਰਕੇ ਸੋਹਣੇ ਬਣੇ ਹੋਏ ਰਸਤੇ।
ਇੱਧਰ ਦੇਖੋ, ਟਨਲਾਂ ਜਿਹੀਆਂ ਬੜੀਆਂ ਸੋਹਣੀਆਂ। ਲੈ ਵੀ ਸੱਜਣੋ, ਇੱਧਰੋਂ ਆਏ ਆ ਆਪਾਂ। ਸੋ ਸੂਰਜ ਜਮਾ ਸਿਰ ਤੇ ਆ। ਆਹ ਇਹਦਾ ਨਕਸ਼ਾ ਜਿਹਾ ਆ ਗਿਆ ਆ, ਮਜ਼ਬੂਤੀ ਚ ਬਣਾਇਆ ਹੋਇਆ ਓਏ ਪੂਰਾ। ਆਪਾਂ ਹੈਗੇ ਆ ਕਹਿੰਦਾ ਇੱਥੇ ਆ, you are here. ਇੱਧਰੋਂ ਅਸੀਂ ਗੱਡੀ ਕਿੱਥੇ ਪਾਰਕ ਕਰਕੇ ਆਏ ਆ? ਇਹ ਨਾਈਟ ਦਾ ਲਿੱਤਾ ਮੈਨੂੰ ਲੱਗਦਾ ਇਹਨਾਂ ਨੇ ਵੀ ਇਹ ਨਾਈਟ ਗੇਟ। ਅੱਗੇ ਕਾਫੀ ਵੱਡਾ ਇਹਨਾਂ ਦਾ ਪਾਰਕ ਆ, ਇੱਥੇ ਈਵੈਂਟ ਹੁੰਦੇ ਨੇ, ਮੰਨ ਲਓ ਵੀ ਕੋਈ ਗਾਉਣ ਵਾਲਾ ਜਾਂ ਕੋਈ ਹੋਰ ਇਹਨਾਂ ਦੇ ਕਨਸਰਟ ਹੁੰਦੇ ਕਹਿ ਲਓ। ਹੁਣ ਬਹੁਤ ਵੱਡਾ ਪਾਰਕ ਆ, ਸਾਹਮਣੇ ਤੁਹਾਨੂੰ ਦਿਖਾਉਣਾ ਮੈਂ। ਆਹਾ ਇੱਧਰ ਇੱਥੇ ਪ੍ਰੋਗਰਾਮ ਹੁੰਦੇ ਨੇ ਆਪੇ ਆ VLC player ਜੇ। ਪਰਛਾਵਾਂ ਦੇਖਣੀ ਬਹੁਤ ਵਧੀਆ ਲੱਗਦਾ ਹੁੰਦਾ। ਦੇਖੋ, ਖੇਤਾਂ ਜਿਹਾਂ 'ਚ ਫਿਰਦੇ ਐਂ ਲੱਗ ਰਿਹਾ। ਆਹ ਪਹੀ ਆ, ਜਮਾ ਮਾਹੌਲ ਇੱਕ ਨੰਬਰ ਆ। ਜਮਾ ਨੱਕ ਦੀ ਸੇਧ ਨੂੰ ਆ ਪਹੀ ਇਹ, ਜਿਵੇਂ ਆਪਣੇ ਖੇਤਾਂ 'ਚ ਹੁੰਦੀ ਆ ਐਵੇਂ ਐ ਫੀਲ ਹੋ ਰਿਹਾ ਜਿਵੇਂ ਖੇਤ 'ਚ ਹੁੰਨੇ ਆ। ਪੰਜਾਬ ਵਾਲਾ ਮਾਹੌਲ ਆ, ਜਮਾ ਘੈਂਟ ਆ ਮਾਹੌਲ। ਨਾਲ ਨਾਲ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ, ਕਿਹੜਾ ਕੋਈ ਆਪਣਾ ਟਾਈਮ ਲੱਗਦਾ, ਆਪਾਂ ਸੰਦ ਮੰਗਣੇ, ਫੋਨ ਕੱਢਣਾ ਤੇ ਬਸ ਵੀਡੀਓ ਬਣਾ ਕੇ ਕਿ ਇੱਥੋਂ ਵਰਲਡ ਵਾਈਡ ਚੱਲ ਜਾਣੀ ਹੈ, ਸਭ ਨੇ ਦੇਖ ਲੈਣੀ ਆ ਤੇ ਮੈਮਰੀ ਬਣ ਜਾਣੀ ਆਪਣੀ ਕਿ ਹਾਂ ਵੀ ਗਏ ਸੀਗੇ। ਅਸੀਂ ਦੋ ਤਿੰਨ ਜਣੇ ਅਸੀਂ ਆ ਤੇ ਇੱਕ ਯੋਧਾ ਹੋ ਖਨੀ ਗੋਰਾ ਖਨੀ ਗੋਰੀ ਆ, ਕਿਲੋਮੀਟਰ ਤੇ ਤੁਰਿਆ ਹੁੰਦਾ। ਤੁਹਾਨੂੰ ਦਿਖਾਉਣਾ ਇੱਕ ਮਿੰਟ। ਘੁੰਮਦਾ ਤੁਰਿਆ, ਜ਼ੂਮ ਕਰਤੀ ਫੁੱਲ ਪਰ। ਦੇਖੋ ਪਹੀ ਆ, ਬਹੁਤ ਦੂਰ ਆ ਇਹ ਪਹੀ। ਬੈਕ ਤੇ ਦੇਖਦੇ ਨਾ ਮੇਰੇ, ਪਹੀ ਇੱਧਰ ਬਹੁਤ ਡੂੰਘੀ ਆ। ਉਹ ਭਾਵੇਂ 2 ਕਿਲੋਮੀਟਰ ਦੀ ਪਹੀ ਹੋਣੀ ਇਹ। ਲਓ ਜੀ, ਆਪਾਂ ਲੋਸਟ ਹੋ ਗਏ ਜੰਗਲ ਦੇ ਵਿੱਚ। ਰਾਹ ਅਸੀਂ ਜਿੱਦਾਂ ਹੁੰਦਾ ਦੇਸੀਆਂ ਦਾ ਆਪਣਾ ਕਿ ਚੱਲ ਦੂਜਾ ਰਾਹ ਚੱਲਦੇ ਆ, ਤੇ ਉਹ ਰਾਹ ਗਾਹਾਂ ਜਾ ਕੇ ਬੰਦ ਹੋ ਗਿਆ। ਤੇ ਹੁਣ ਵੀ ਕਿਤੇ ਜਾ ਕੇ ਤਾਂ ਨਿਕਲੂ ਬਈ। ਬਾਕੀ ਜੰਗਲ ਦਾ ਜੰਗਲ ਛੱਡਤਾ ਆਪਾਂ ਇੱਧਰ। ਹੁਣ ਸਾਹਮਣੇ ਉਹ ਜਾਂਦੇ ਆ ਬੰਦੇ ਭੱਜੇ, ਇਹਦਾ ਮਤਲਬ ਅੱਗੇ ਹੈਗਾ ਟਰੈਕ। ਚੀਜ਼ ਐਡ ਕਰਤੀ ਅੱਜ ਦੀ ਵੀਡੀਓ 'ਚ, ਇਹਦੀ ਗੱਲ ਕਰਦਾ ਸੀ ਮੈਂ। ਦੇਖੋ, ਆਹ ਪਾਣੀ ਵਾਲੀ ਟੂਟੀ ਲੱਗੀ ਆ ਇੱਥੇ, ਤੇ ਆਹ ਇਹਨਾਂ ਨੇ ਚੁੱਲ੍ਹਾ ਦਿੱਤਾ ਹੋਇਆ ਆ ਸਿਟੀ ਵਾਲਿਆਂ ਨੇ, ਗੈਸ ਆ ਇਹ। ਇੱਥੇ ਤੁਸੀਂ ਆਪਦਾ ਰੋਟੀ ਪਾਣੀ, ਮੀਟ, ਬੱਕਰਾ, ਚਿਕਨ ਜੋ ਵੀ ਬਣਾਉਣਾ ਬਣਾ ਸਕਦੇ ਆ। ਇੱਦਾਂ ਕੈਂਪਿੰਗ ਲਈ ਦਿੱਤਾ ਹੁੰਦਾ ਇਹ।
ਹਾਂਜੀ, ਘੰਟਾ ਕੁ ਹੋ ਗਿਆ ਆਪਾਂ ਨੂੰ ਵਾਕ ਕਰਦਿਆਂ ਨੂੰ ਤੇ ਲੋਸਟ ਹੋ ਗਏ ਸੀ ਜੰਗਲ ਦੇ ਵਿੱਚ। ਜਿਹੜੇ ਰਸਤੇ ਅਸੀਂ ਗਏ ਸੀ, ਪਰ ਉਹ ਉੱਧਰ ਫਿਰ ਸੋਚਿਆ ਕਿ ਚਲੋ ਦੂਜੇ ਰਸਤੇ ਚੱਲਦੇ ਆ, ਇੱਧਰ ਤਾਂ ਹੁਣ ਦੇਖ ਆਏ। ਪਰ ਉਸ ਤੋਂ ਬਾਅਦ ਫਿਰ ਗਾਹਾਂ ਗਏ, ਰਸਤਾ ਬੰਦ ਹੋ ਗਿਆ ਅੱਗੇ ਜਾ ਕੇ। ਸੋ ਥੋੜਾ ਜਿਹਾ ਹਾਰਡ ਹੋ ਗਿਆ ਸੀ। ਨਾਲ ਦਾ ਇੱਕ ਬੰਦਾ ਸਾਡਾ ਥੋੜਾ ਫੀਲ ਬੈਡ ਕਰਦਾ ਸੀ ਕਿ ਯਾਰ ਇੱਦਾਂ ਲੰਬਾ ਆ ਗਏ। ਫਿਰ ਚਲੋ ਆਪਾਂ ਉਹੀ ਦੇਸੀ ਵਾਲੀ ਕਹਾਵਤ ਵੀ ਇੱਥੋਂ ਨੱਕ ਨੂੰ ਸਿੱਧਾ ਹੋ ਜਾਓ, ਉੱਧਰੋਂ ਇੱਧਰ ਦੀ ਆਏ ਸੀ, ਸਿੱਧੇ ਹੋ ਜਾਓ ਜੰਗਲ ਦੇ ਵਿੱਚ ਦੀ ਤੇ ਅੱਗੇ ਜਾ ਕੇ ਕਿਤੇ ਨਾ ਕਿਤੇ ਨਿਕਲਾਂਗੇ। ਹੁਣ ਆਪਾਂ ਨਿਕਲ ਆਏ ਆ, ਮੈਨੂੰ ਲੱਗਦਾ ਨੇੜੇ ਹੀ ਆ ਹੁਣ। ਉਹ ਟਰੈਕ ਜੇ ਤਾਂ ਨਹੀਂ ਆਏ। ਹਾਂ, ਆਹ ਟਰੈਕ ਸੀਗਾ ਉਹ ਜਿੱਥੋਂ ਅਸੀਂ ਸਟਾਰਟ ਕੀਤਾ ਸੀ। ਸੋ ਇੱਥੇ ਪਹੁੰਚ ਗਏ ਆ। ਬਹੁਤ ਸੋਹਣੀ ਰਹੀ ਵਾਕ। ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਣੀ ਆ। ਇੱਥੋਂ ਦੀ ਆਪਾਂ ਸਟਾਰਟ ਕੀਤਾ ਸੀ ਆਪਣਾ ਸਫ਼ਰ ਜੰਗਲ ਦਾ, ਇੱਧਰ ਦੀ ਇਹਦੇ ਵਿੱਚ ਗਏ ਸੀਗੇ ਆਪਾਂ। ਸੋ ਸੋਹਣਾ ਰਿਹਾ ਮਾਹੌਲ। Give it me. ਤੇ ਵਧੀਆ ਰਿਹਾ, ਸੋਹਣੀ ਵਾਕ ਹੋ ਗਈ। ਤੇ ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਪਸੰਦ ਆਇਆ ਹੋਣਾ। ਮਿਲਾਂਗੇ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ, ਐਡਵੈਂਚਰ ਦੇਖਣ ਲਈ। ਤੇ ਫਿਰ ਐਂ ਹੌਸਲਾ ਜਿਹਾ ਹੋ ਜਾਂਦਾ ਆਪਾਂ ਜਿੱਥੇ ਜਾਈਦਾ ਨਾ, ਤਾਂ ਫਿਰ ਵੀਡੀਓ ਜਿਹੜੀ ਸ਼ੂਟ ਕਰ ਲਈਦੀ ਆ, ਫਿਲਮਿੰਗ ਕਰ ਲਈਦੀ ਆ। ਨਹੀਂ ਇੱਦਾਂ ਹੁੰਦਾ ਕਿ ਜ਼ਿਆਦਾ ਮੈਂ ਤਰਜੀਹ ਦਿੰਦਾ ਹੁੰਦਾ ਵੀ ਮੇਨਲੀ ਜਿਹੜਾ ਫੋਕਸ ਆ ਕੀਤਾ ਜਾਵੇ ਓਰੀਜਨਲ ਦੇਖਣ। ਦੇਖੋ ਕਿੰਨੇ ਸੋਹਣੇ ਆ। ਚਲੋ ਜੀ, ਇੱਥੋਂ ਆਪਾਂ ਵੀਡੀਓ ਸਟਾਰਟ ਕੀਤੀ ਸੀ ਤੇ ਇਹੀ ਐਂਡ ਕਰੂਗਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੋਲ ਕੇ ਦੱਸੂਗਾ ਜੀ। ਚਲੋ ਮਿਲਦੇ ਹਾਂ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਨਾਲ।